ਰਾਣਾ ਜੀ ਨੇ, ਜਿਹੜੇ ਕਿ ਸਾਡੇ ਇੰਚਾਰਜ ਹੈ ਇਸ ਹਲਕੇ ਦੀ ਚੋਣ ਦੇ, ਆਸ਼ੂ ਜੀ ਬੈਠੇ ਹੈ, ਅੱਜ ਨਸ਼ਿਆਂ ਬਾਰੇ ਚ ਗੱਲ ਕੀਤੀ ਹੈ। ਮੈਂ ਕਿਸੇ ਨਾਲ ਪਿੰਡ 'ਚ ਗੱਲ ਕਰ ਬੈਠਿਆ, ਮੈਂ ਕਿਹਾ ਯਾਰ ਇਹ ਨਸ਼ਿਆਂ ਬਾਰੇ ਚ ਕਿਆ ਭਗਵੰਤ ਮਾਨ ਨੇ ਚਲਾਤਾ ਆਹ ਯੁੱਧ ਕਿਹੜਾ ਨਸ਼ਿਆਂ ਦੇ ਵਿਰੁੱਧ। ਉਹ ਮੈਨੂੰ ਕਹਿੰਦਾ ਯਾਰ ਮੂਰਖ ਤਾਂ ਅਸੀਂ ਹੈ ਪੰਜਾਬ ਦੇ ਲੋਕ, ਜਿਹੜਾ ਬੰਦਾ ਆਪਣੀ ਮਾਂ ਦੀ ਸਹੁੰ ਖਾ ਕੇ ਸ਼ਰਾਬ ਨਹੀਂ ਛੱਡ ਸਕਿਆ ਤੇ ਝੂਠੇ ਝੂਠੀ ਸਹੁੰ ਖਾ ਗਿਆ ਮਾਂ ਦੀ, ਸ਼ਰਾਬ ਛੱਡਣੀ ਉਹ ਨਹੀਂ ਸੀ ਨਾ ਛੱਡੀ ਹੈ, ਚੌਥੇ ਦਿਨ ਕਿਤੇ ਨਾ ਕਿਤੇ ਗਿਰਿਆ, ਗਿਰ ਕੇ ਕਿਸੇ ਨਾ ਕਿਸੇ ਲੜ ਕੇ ਉਹਨੂੰ ਚੱਕ ਕੇ ਲਿਆਉਂਦੇ ਹੈ। ਉਸ ਬੰਦੇ ਤੋਂ ਉਮੀਦ ਹੀ ਨਹੀਂ ਰੱਖੀ ਜਾ ਸਕਦੀ ਕਿ ਉਹ ਨਸ਼ੇ ਖਤਮ ਕਰ ਦੇਗਾ। ਤੁਸੀਂ ਇਹ ਦੇਖੋ ਕਿ ਆ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਇਹ ਅਸਲ ਦੇ ਵਿੱਚ ਭਗਵੰਤ ਮਾਨ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ, ਕੇਜਰੀਵਾਲ ਦੀ ਮਸ਼ਹੂਰੀ ਦਾ ਇੱਕ ਤਰੀਕਾ ਹੈ। ਆ ਤੁਸੀਂ ਮੈਂ ਪਰਸੋਂ ਕਦੇ ਮੈਨੂੰ ਹੁਣੇ ਅਖਬਾਰ ਦਿਖਾ ਰਹੇ ਸੀ, ਫੁੱਲ ਪੇਜ ਸਾਰੇ ਅਖਬਾਰਾਂ ਦੇ ਮੁੱਢਲੇ ਮੁੱਢਲਾ ਪੇਜ ਕਿਆ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਤੇ ਭਗਵਾਨ ਮਾਨ ਦੀ ਹੈ। ਹਰ ਜਗ੍ਹਾ ਫੋਟੋ, ਹਰ ਜਗ੍ਹਾ ਫੋਟੋ, ਹਰ ਜਗ੍ਹਾ ਫੋਟੋ, ਕਿੰਨੀਆਂ ਕੁ ਫੋਟੋਆਂ ਦਾ ਚਾਅ ਹੈ। ਉਹ ਪ- ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਉਹਦੇ ਤੇ ਲਾਈ ਸੀ, ਉਹ ਜਿਹੜੀ ਇਹ ਹੁੰਦੀ ਆ ਐਂਬੂਲੈਂਸ ਤੇ, ਹਾਂ ਇੱਕ ਸੌ ਅੱਠ ਤੇ। ਇਹ ਭਗਵੰਤ ਮਾਨ ਨੇ ਖਟੀਆ ਖੜੀ ਕਰ ਰੱਖੀ ਉਹਦੀ, ਆ ਹੁਣ ਆਪ ਹਰ ਜਗ੍ਹਾ ਹੀ ਲਾਈ ਹੋਈ ਹੈ। ਹੁਣ ਆਹ ਲੋਕ ਮਾਂਜਣਗੇ ਉਹਨੂੰ ਜਿਹੜੀ ਪਤੀਲਿਆਂ ਪਰ ਲੱਗੇਗੀ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਨਸ਼ਿਆਂ ਦੇ ਖਿਲਾਫ ਕੁਝ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ, ਕੋਈ ਸਾਰਥਕ ਮੁਹਿੰਮ ਨਹੀਂ ਚੱਲ ਰਹੀ। ਤਿੰਨ ਚਾਰ ਵਾਰ ਮੁਹਿੰਮ ਚਲਾ ਕੇ ਫੇਲ ਹੋ ਚੁੱਕੇ ਹੈ। ਦਿੱਲੀ ਤੇ ਇਲੈਕਸ਼ਨ ਸੀਗੇ, ਮੈਨੂੰ ਕਹਿੰਦੇ ਜੀ ਲੋਕਾਂ ਲੋਕ ਕਿਸੇ ਨੇ ਦਿੱਲੀ ਪੁੱਛ ਲਿਆ, ਕਹਿੰਦੇ ਜੀ ਇਹਦਾ ਕਿਆ ਬਣੇਗਾ ਆਮ ਆਦਮੀ ਪਾਰਟੀ ਦਾ। ਮੈਂ ਕਿਹਾ ਅੱਗੇ ਚੱਲ ਰਹੀ ਹੈ ਜੀ, ਰਿਜ਼ਲਟ ਨਹੀਂ ਸੀ ਆਇਆ। ਕਹਿੰਦੀ ਅੱਗੇ ਚੱਲ ਰਹੀ, ਮੈਂ ਕਿਹਾ ਹਾਂ, ਪਿੱਛੇ ਪਿੱਛੇ ਲੋਕ ਦਿੱਲੀ ਤੇ ਡਾਂਗਾ ਲੈ ਕੇ ਪਏ ਵੇ ਅਰੇ ਅੱਗੇ ਅੱਗੇ ਭੱਜ ਰਹੇ। ਸੋ ਉਹਨਾਂ ਨੇ ਤਾਂ ਉੱਥੇ ਤੇ ਡਾਂਗਾ ਮਾਰ ਕੇ ਭਜਾ ਕੇ ਇੱਧਰ ਭੇਜਤੇ। ਤੇ ਪੰਜਾਬ ਦੇ ਵਿੱਚ ਹੁਣ ਆਹ ਨਵੇਂ ਨਵੇਂ ਡਰਾਮੇ ਕਰਕੇ ਯੁੱਧ ਨਸ਼ਿਆਂ ਦੇ ਵਿਰੁੱਧ ਫੂਕ ਦੇਖੋ ਕਿਸ ਤਰ੍ਹਾਂ ਨਿਕਲਦੀ ਹੈ। ਉਧਰ ਨਸ਼ਿਆਂ ਦੇ ਵਿਰੁੱਧ ਕਹਿੰਦੇ ਜੀ ਸਾਡਾ ਸੰਘਰਸ਼ ਚੱਲ ਰਿਹਾ, ਤੇ ਉਧਰ ਸਾਡੇ ਛੱਬੀ ਸਤਾਈ ਬੰਦੇ ਗਰੀਬ ਪਰਿਵਾਰਾਂ ਦੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ। ਸਾਰੇ ਗਰੀਬ ਪਰਿਵਾਰਾਂ ਦੇ, ਕਿਉਂਕਿ ਗਰੀਬ ਇਹ ਦੇਸੀ ਸ਼ਰਾਬ ਪੀਂਦਾ ਹੈ, ਜਿਹੜੀ ਇਹ ਨਕ- ਨਕਲੀ ਵੇਚਦੇ ਆ ਸਾਰੇ ਜਾਣੇ, ਇਹਨਾਂ ਦੇ ਲੀਡਰ ਮਿਲ ਕੇ ਵਿੱਚੇ ਭਗਵੰਤ ਮਾਨ ਸਾਰੇ ਜਾਣੇ, ਤਾਂ ਸਤਾਈ ਬੰਦੇ ਮਰ ਗਏ। ਆ ਤਿੰਨ ਬੰਦੇ ਹੁਣੇ ਲੁਧਿਆਣੇ ਵਿੱਚ ਮਰੇ ਆ।
ਤਾਂ ਪਹਿਲਾਂ ਤਾਂ ਭਗਵੰਤ ਮਾਨ ਕਹਿੰਦਾ ਸੀ ਕਿ ਜੀ ਫਿਰ ਮੁੱਖ ਮੰਤਰੀ ਜ਼ਿੰਮੇਵਾਰ ਕਿਉਂ ਨਹੀਂ ਹੈ? ਫਿਰ ਉਹ ਆਪਣੀ ਗੱਲ ਪਰ ਆ ਜਾਵੇ ਕਿ ਹੁਣ ਪਰਚਾ ਦਰਜ ਕਰੇ ਜ਼ਿੰਮੇਵਾਰ ਫਾਈਨਾਂਸ ਮਿਨਿਸਟਰ ਤੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਤੇ ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ ਦੀ ਧੱਜੀਆਂ ਉੱਡ ਰਹੀਆਂ ਤੇ ਕਿਸ ਤਰ੍ਹਾਂ ਨਕਲੀ ਸ਼ਰਾਬ ਵਿਕ ਰਹੀ ਹੈ, ਜ਼ਿੰਮੇਵਾਰੀ ਕਿਉਂ ਨਹੀਂ ਚੱਕਦੇ ਹੁਣ? ਜਦੋਂ ਆਪੋਜੀਸ਼ਨ ਸੀ ਜਦ ਗੱਲਾਂ ਬੜੀਆਂ ਹੁੰਦੀਆਂ ਸੀ, ਤੁਰਲੇ ਵਾਲੀ ਪੱਗ ਬੰਨ੍ਹ ਕੇ, ਭਗਤ ਸਿੰਘ ਵਾਲੀ ਬੰਨ੍ਹ ਕੇ, ਹੁਣ ਪੱਗ ਵੀ ਬਦਲ ਲਈ ਤੇ ਇਨਕਲਾਬ ਵੀ ਕਿਤੇ ਗਿਆ ਤੇ ਟੋਟਲ ਪੈਸਾ ਇੱਥੇ ਤੱਕ ਕਿ ਆਸ਼ੂ ਜੀ ਦੀ ਇਲੈਕਸ਼ਨ ਚੱਲ ਰਹੀ ਹੈ, ਇੱਥੇ ਇਹਨਾਂ ਨੇ ਨਸ਼ਾ ਵੇਚਣਾ ਵੰਡਣਾ ਸ਼ੁਰੂ ਕਰਤਾ, ਇੱਥੇ ਇਹਨਾਂ ਨੇ ਸ਼ਰਾਬ ਵੰਡਣੀ ਸ਼ੁਰੂ ਕਰਤੀ, ਇੱਥੇ ਇਹਨਾਂ ਨੇ ਪੈਸਾ ਵੰਡਣਾ ਸ਼ੁਰੂ ਕਰਤਾ। ਗੁਰਦੁਆਰੇ, ਮੰਦਰਾਂ ਨੂੰ ਹਰ ਜਗ੍ਹਾ। ਠੀਕ ਹੈ ਭਾਈ, ਤੇਰੇ ਕੋਲ ਜ਼ਿਆਦਾ ਪੈਸਾ ਹੈ, ਅੱਜ ਤੱਕ ਦੇ ਦਿੰਦਾ ਤੂੰ, ਲੇਕਿਨ ਨਸ਼ਿਆਂ ਦੇ ਸਿਰ ਤੇ ਖੜੀ ਕਰਕੇ ਇਲੈਕਸ਼ਨ ਨੂੰ ਜਿੱਤਣ ਦੀ ਕੋਸ਼ਿਸ਼ ਕਰ ਰਹੇ, ਸ਼ਰਾਬ ਵੰਡ ਰਹੇ, ਨਸ਼ੇ ਵੰਡ ਰਹੇ, ਹਰ ਤਰ੍ਹਾਂ ਦਾ ਨਸ਼ਾ ਵੰਡ ਰਹੇ। ਸੋ ਅੱਜ ਪੰਜਾਬ ਦੇ ਵਿੱਚ ਦੁੱਖ ਉਹੀ ਖੜਾ ਹੈ ਔਰ ਦੂਣਾ ਚੌਣਾ ਹੋ ਗਿਆ ਹੈ ਕਿ ਹਰ ਗਲੀ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ। ਇਹਨਾਂ ਦਾ ਆਪਣਾ ਐਮਐਲਏ ਕੰਵਰ, ਕਿਆ ਉਹਦਾ ਨਾਮ, ਅੰਮ੍ਰਿਤਸਰ ਵਾਲਾ, ਕੰਵਰ ਵਿਜੇ ਪ੍ਰਤਾਪ ਸਿੰਘ, ਉਸ ਤੇ ਸੁਣ ਲਓ ਨਾ, ਉਹ ਕਹਿੰਦਾ ਜੀ ਡੀਆਈਜੀ ਇਨਵੋਲਵ ਹੈ, ਤੇ ਮੈਨੂੰ ਫੜਦੇ ਕਾਤੇ ਨਹੀਂ? ਉਸ ਤੇ ਸੁਣੋ ਕਿ ਜੀ ਪੁਲਿਸ ਇਨਵੋਲਵ ਹੈ, ਫਿਰ ਫੜਦੇ ਕਾਤੇ ਨਹੀਂ? ਘਰ ਕਹਿੰਦੇ ਸੀ ਢਾਹ ਰਹੇ ਆ, ਘਰ ਉਹਦਾ ਢਾਉਂਦੇ ਆ ਜਿਹੜਾ ਨਜਾਇਜ਼ ਕਬਜ਼ਾ, ਤੇ ਖਬਰ ਲਾਉਂਦੇ ਆ ਕਿ ਜੀ ਨਸ਼ੇ ਵਾਲੇ ਦਾ ਢਾਤਾ। ਪ੍ਰੋਵੀਜ਼ਨ ਹੀ ਨਹੀਂ ਹੈ ਕਾਨੂੰਨ ਦੇ ਵਿੱਚ ਕੋਈ ਕਿ ਜੀ ਤੁਸੀਂ ਕਿਸੇ ਨਸ਼ੇ ਵਾਲੇ ਨੂੰ ਫੜੋ ਔਰ ਉਹਦਾ ਘਰ ਢਾਹ ਆਓ। ਕੋਈ ਸਿਸਟਮ ਹੈ, ਕਾਨੂੰਨ ਦੇ ਨਾਲ ਚੱਲਦਾ ਹੈ ਦੇਸ਼, ਕੋਰਟ ਚੋਂ ਪਰਮਿਸ਼ਨ ਲੈਣੀ ਪੈਂਦੀ। ਅੱਜ ਤੱਕ ਦਿਖਾਵੇ ਜੇ ਕਿਸੇ ਇੱਕ ਦੀ ਵੀ ਲਈ ਘਰ ਢਾਉਣ ਦੀ, ਇੱਕ ਦੀ ਵੀ ਕਿਸੇ ਦੀ ਪ੍ਰਾਪਰਟੀ ਜ਼ਬਤ ਕੀਤੀ ਇਹਨਾਂ ਨੇ? ਲੇਕਿਨ ਸਾਰਾ ਡਰਾਮਾ ਨਸ਼ਿਆਂ ਦੇ ਨਾਮ ਤੇ ਚੱਲ ਰਿਹਾ ਤੇ ਲੋਕਾਂ ਦਾ ਬੇਵਕੂਫ ਬਣਾ ਰਹੇ, ਜਿਹੜੇ ਮੁੱਦੇ ਆ ਉਹਨਾਂ ਤੋਂ ਭਟਕਾਉਣ ਦੀ ਕੋਸ਼ਿਸ਼ ਹੈ ਤੇ ਹਰ ਜਗ੍ਹਾ ਆਪਣੀ ਮਸ਼ਹੂਰੀ ਲਾ ਰਹੇ ਹੈ। ਇਸ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਅਸੀਂ ਇਹਨਾਂ ਨੂੰ ਕਹਿੰਦੇ ਕਲੀਨ ਹੋ ਕੇ ਆਓ, ਸਾਹਮਣੇ ਆਓ, ਦਿਖਾਓ ਨਸ਼ਾ ਕਿੱਥੇ ਖਤਮ ਹੋਇਆ। ਅੱਜ ਅਖਬਾਰ ਚ ਲਾਤਾ ਜੀ ਨੜਿਨਵੇਂ ਪਰਸੈਂਟ ਨਸ਼ਾ ਖਤਮ ਕਰਤਾ। ਕੱਲ ਨੂੰ ਕੋਈ ਮਰ ਗਿਆ, ਤੁਸੀਂ ਜ਼ਿੰਮੇਵਾਰੀ ਚੱਕੋਗੇ? ਆ ਹੁਣ ਹਰ ਪਿੰਡ ਦੇ ਵਿੱਚ ਮੇਰੇ ਨਾਲ ਹੀ ਆ ਜਾਓ ਤੁਸੀਂ, ਮੈਂ ਮੋਬਾਈਲ ਤੇ ਮੰਗਾ ਕੇ ਦਿਖਾਣਾ ਤੁਹਾਨੂੰ ਨਸ਼ਾ ਲੋਕ ਮੰਗਾ ਰਹੇ ਤੇ ਲੋਕ ਪੀ ਰਹੇ, ਸਾਡੇ ਨੌਜਵਾਨ ਮਰ ਰਹੇ, ਤੇ ਇਹ ਸਿਰਫ ਮਸ਼ਹੂਰੀ ਔਰ ਡਰਾਮੇਬਾਜ਼ੀ ਦੀ ਸਰਕਾਰ ਚੱਲ ਰਹੀ ਹੈ। ਸੋ ਅਸੀਂ ਤੁਹਾਡੇ ਧੰਨਵਾਦੀ ਹਾਂ। ਅਸੀਂ ਅੱਜ ਨਸ਼ਿਆਂ ਦੀ ਗੱਲ ਕੀਤੀ ਹੈ, ਲੇਕਿਨ ਤੁਹਾਨੂੰ ਚੋਣ ਸੰਬੰਧੀ ਇੱਕ ਬੜਾ ਪਟਾਕਾ ਅਸੀਂ ਪੰਜ ਮਿੰਟ ਦਿਖਾ ਰਹੇ ਚਲਾ ਕੇ, ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਭਾਜੜਾਂ ਪੈਣੀਆਂ।
ਸਰ, ਇਸ ਤੋਂ ਪਹਿਲਾਂ ਇੱਕ ਕੁਐਸਚਨ ਹੈ, ਜੋ ਤੁਸੀਂ ਹੁਣੇ।
ਲਗਾਇਆ ਕਿ ਵੈਸਟ ਕਨਸਟੀਚੁਐਂਸੀ ਵਿੱਚ ਨਸ਼ਾ ਵੇਚ ਰਹੇ ਹੈ, ਦਾਰੂ ਵੇਚ ਰਹੇ, ਤੁਸੀਂ ਆਪ ਵੀ ਉਹਦੇ ਵੰਡ ਰਹੇ ਹੈ।
ਨਸ਼ਾ ਵੇਚ ਨਹੀਂ ਰਹੇ, ਵੰਡ ਰਹੇ ਹੈ।
ਸੋ ਕੋਈ ਪ੍ਰੂਫ ਜਾਂ ਕੋਈ ਕੰਪਲੇਂਟ ਕੀਤੀ ਜਾਂਦੀ ਹੋਵੇ
ਪ੍ਰੂਫ ਇਹਨਾਂ ਚੀਜ਼ਾਂ ਦਾ ਕਿਹੜਾ ਹੁੰਦਾ ਬੀਬਾ ਜੀ?
ਸਮੇਂ ਦਾ ਇੰਤਜ਼ਾਰ, ਸਮੇਂ ਦਾ ਇੰਤਜ਼ਾਰ।
ਤੁਸੀਂ ਸਰ ਐਲੀਗੇਸ਼ਨ ਲਗਾ ਰਹੇ ਹੋ, ਕੰਪਲੇਂਟ ਕਰ ਰਹੇ ਹੋ।
ਇਹ ਇੱਕ ਗੱਲ ਇਹ ਹੈ ਕਿ ਲੋਕ ਸਾਨੂੰ ਦੱਸਦੇ ਹੈ ਕਿ ਜੀ ਇਹਨਾਂ ਦੇ ਨਸ਼ੇ ਆਉਣ ਲੱਗ ਗਏ, ਇਹਨਾਂ ਦੀ ਸ਼ਰਾਬਾਂ ਆਉਣ ਲੱਗ ਗਈਆਂ, ਇਹ ਪੈਸੇ ਵੰਡ ਰਹੇ। ਤੁਸੀਂ ਆਪ ਚਲੇ ਜਾਓ, ਪਤਾ ਕਰੋ ਕਿੰਨਿਆਂ ਸੰਸਥਾਵਾਂ ਨੂੰ ਪੈਸੇ ਦੇ ਚੁੱਕੇ ਆ ਫॉर VOTING। ਵੋਟਾਂ ਵਾਸਤੇ ਪੈਸੇ ਦੇ ਰਹੇ ਨਾ, ਕਿਹੜੇ ਕੋਈ ਸਰਕਾਰੀ ਫੰਡ ਦੇ ਰਹੇ, ਉਹ ਆਪਣੇ ਪੈਸੇ ਚੋਂ ਦੇ ਰਿਹਾ ਕਿਸੇ ਕਿਸੇ ਕੋਈ ਸੰਸਥਾ ਬਣਾ ਕੇ। ਅੱਜ ਤੱਕ ਕਿੱਥੇ ਕਿੱਥੇ ਸੀ ਜੀ? ਕਿਉਂ ਨਹੀਂ ਦਿੱਤੇ ਅੱਜ ਤੱਕ? ਅੱਜ ਤੱਕ ਕਿਉਂ ਨਹੀਂ ਉਹ ਕੰਮ ਕੀਤੇ?
ਸੰਸਥਾਵਾਂ ਦੇ ਪੈਸੇ ਇੱਕ ਅਲੱਗ ਟੌਪਿਕ ਹੈ, ਬਟ ਤੁਸੀਂ ਜਿਹੜਾ ਕਹਿ ਰਹੇ ਹੋ ਕਿ ਸ਼ਰਾਬ ਦੇ ਰਹੇ ਹੈ ਤੇ ਉਹ ਇੱਕ
ਨਹੀਂ, ਅਲੱਗ ਟੌਪਿਕ ਨਹੀਂ ਹੈ। ਇੰਡੀਵਿਜੂਅਲ ਨੂੰ ਦੇ ਦਿਓ, ਸੰਸਥਾਵਾਂ ਨੂੰ ਦੇ ਦਿਓ, ਦਿੱਤੇ ਤਾਂ ਵੋਟ ਵਾਸਤੇ ਤਾਂ ਪੈਸੇ ਤਾਂ ਖਰਚੇ ਜਾ ਰਹੇ ਹੈ। ਸੋ ਇਹ ਜਿਹੜੀਆਂ ਚੀਜ਼ਾਂ ਹੈ, ਇਹ ਮਿਸਯੂਜ਼ ਆਫ ਪਾਵਰ ਹੈ ਜਿਹੜੀ, ਜਿਸ ਤਰ੍ਹਾਂ ਹਰ ਰੋਜ਼ ਸਾਡੇ ਬੰਦਿਆਂ ਤੇ ਕੇਸ ਹੋ ਰਹੇ। ਸੋ ਇਹ ਪੁਲਿਸ ਰੁਕੇ ਔਰ ਪੁਲਿਸ ਆਪਣੇ ਆਪ ਨੂੰ, ਆਪਣੀ ਜ਼ਿੰਮੇਵਾਰੀ ਨੂੰ ਸਮਝੇ, ਡੈਮੋਕ੍ਰੈਟਿਕ ਸਿਸਟਮ ਨੂੰ ਸਮਝੇ, ਤਾਂ ਕਿ ਜਿਹੜਾ ਇੱਕ ਚੰਗਾ ਪ੍ਰਸ਼ਾਸਨ ਇੱਥੇ ਦਿੱਤਾ ਜਾ ਸਕੇ। ਆਓ ਜੀ, ਲਿਆਓ।
ਕੁਰਸੀਆਂ ਪਿੱਛੇ ਕਰੋ। ਵੇਰਕਾ ਜੀ, ਵੇਰਕਾ ਕਿੱਧਰ ਰਹਿ ਗਿਆ? ਵੇਰਕਾ ਜੀ ਆਓ।
ਪੱਤਰਕਾਰਾਂ ਦੇ ਵੀ ਚਿਹਰੇ ਖਿੜ ਗਏ ਦੇਖੋ।
ਮਹਾਰਾਜ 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 ਮਹਾਰਾਜ।
ਉਹਦੇ ਨਾਲ ਦੇ
ਹਾਂਜੀ ਜੀ, ਸਿੱਕੀ ਜੀ ਕਿੱਧਰ ਚਲੇ ਗਏ? ਬਹੁਤ ਜਗ੍ਹਾ ਯਾਰ, ਨਾਲ ਨਾਲ ਬੈਠ ਜਾਓ।
ਹਾਂਜੀ, ਸਾਰੇ ਆਮ ਆਦਮੀ ਪਾਰਟੀ।
ਬਹੁਤ ਸਰਪੰਚ ਸਾਹਿਬ ਵੀ ਆਏ।
ਇਹ ਵੱਡਾ ਲੀਡਰ ਹੈ ਐਮਐਲਏ ਲੈਵਲ ਦਾ।
ਸੋ ਮੈਂ ਤੁਹਾਨੂੰ ਇੱਕ ਬੰਬ ਦੀ ਗੱਲ ਕੀਤੀ ਸੀ। ਸੋ ਅੱਜ ਅਸੀਂ, ਤੁਸੀਂ ਇਹ ਤਾਂ ਸੁਣਿਆ ਹੋਣਾ ਕਿ ਸਰਕਾਰ ਵੱਲ ਲੋਕ ਭੱਜਦੇ ਆ, ਲੇਕਿਨ ਇਸ ਇਲੈਕਸ਼ਨ 'ਚ ਖਾਸ ਤੌਰ ਤੇ ਦੇਖਣ ਨੂੰ ਮਿਲਿਆ ਕਿ ਸਰਕਾਰ ਵੱਲੋਂ ਲੋਕ ਭੱਜਦੇ ਆ ਤੇ ਕਾਂਗਰਸ ਪਾਰਟੀ ਦੇ ਵਿੱਚ ਹਰ ਰੋਜ਼ ਵੱਡੇ ਪੱਧਰ ਦਾ ਔਰ ਵੱਡੇ ਦਿੱਗਜ ਨੇਤਾਵਾਂ ਦਾ, ਜਿਹੜੇ ਰਾਤ ਵਾਲੇ ਆ, ਉਹਨਾਂ ਦਾ ਵਾਧਾ ਹੋ ਰਿਹਾ। ਲੋਕ ਆਮ ਆਦਮੀ ਪਾਰਟੀ ਤੇ ਬੀਜੇਪੀ ਨੂੰ ਛੱਡ ਕੇ ਵੱਡੇ ਵੱਡੇ ਲੀਡਰ ਉਹਨਾਂ ਦੇ ਆ ਰਹੇ ਆ। ਪਰਸੋਂ ਅਸੀਂ ਤੁਹਾਨੂੰ ਇਹਨਾਂ ਦੇ ਮੌਜੂਦਾ ਐਮਸੀ ਜਿਹੜੇ ਛੱਡ ਕੇ ਆਏ, ਉਹਨਾਂ ਨੂੰ ਮਿਲਾਇਆ ਸੀ।
ਅੱਛਾ।
ਅੱਜ ਅਸੀਂ ਹੋਰ ਵੀ ਵੱਡੇ ਪੱਧਰ ਦੇ ਲੀਡਰ ਹੈ ਜਿਹੜੇ, ਉਹਨਾਂ ਨੂੰ ਮਿਲਾ ਰਹੇ ਹਾਂ, ਜਿਹੜੇ ਕਿ ਉਹਨਾਂ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ 'ਚ ਦੁਬਾਰੇ ਸ਼ਾਮਲ ਹੋ ਰਹੇ ਹੈ। ਸੋ ਮੈਂ ਸਵਾਗਤ ਕਰਦਾ ਰਾਣਾ ਜੀ ਦੀ ਇਜਾਜ਼ਤ ਦੇ ਨਾਲ ਕਮਲਜੀਤ ਸਿੰਘ ਜੀ, ਸਾਡੇ ਕਰਵਲ ਸਾਹਿਬ, ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ ਲੇਕਿਨ ਆਮ ਆਦਮੀ ਪਾਰਟੀ ਚਲੇ ਗਏ ਸੀ। ਕਾਂਗਰਸ ਵੱਲੋਂ ਇਲੈਕਸ਼ਨ ਵੀ ਲੜਿਆ, ਕਾਂਗਰਸ ਦੇ ਹਲਕਾ ਇੰਚਾਰਜ ਸੀ, ਫਿਰ ਆਮ ਆਦਮੀ ਪਾਰਟੀ 'ਚ ਗਏ, ਲੇਕਿਨ ਅੱਜ ਉਹ ਆਪਣੀ ਘਰ ਵਾਪਸੀ ਕਰ ਰਹੇ ਆਪਣੇ ਸਾਥੀਆਂ ਦੇ ਨਾਲ। ਉਹਨਾਂ ਦੇ ਸਾਥੀਆਂ ਦੇ ਨਾਮ ਸਰਦਾਰ ਗੁਰਪ੍ਰੀਤ ਸਿੰਘ ਜੀ ਗੋਪੀ ਗਿੱਲ, ਇਹ ਪਹਿਲਾਂ ਐਮਸੀ ਰਹੇ ਹੈ, ਐਕਸ ਐਮਸੀ ਹੈ।
ਦੋ ਤਿੰਨ
ਇਸ ਦੇ ਨਾਲ ਰਣਜੀਤ ਸਿੰਘ ਜੀ ਉੱਬੀ, ਇਹ ਵੀ ਐਕਸ ਐਮਸੀ ਹੈ। ਸਨੀ ਦੁਰਗਾ ਜੀ, ਇਹ ਆਮ ਆਦਮੀ ਪਾਰਟੀ ਦੇ ਸਰਗਰਮ ਲੀਡਰ ਹੈ। ਇਸ ਤੋਂ ਇਲਾਵਾ ਦਵਿੰਦਰ ਸਿੰਘ ਵਾਲੀਆ ਜੀ, ਐਕਸ ਬਲਾਕ ਪ੍ਰੈਜ਼ੀਡੈਂਟ, ਤੇ ਮਨੀ ਮਨਿੰਦਰ ਸਿੰਘ ਮਨੀ, ਆਮ ਆਦਮੀ ਪਾਰਟੀ ਦੇ ਜਿਹੜੇ ਸਰਗਰਮ ਵਰਕਰ ਹੈ, ਉਹ ਅੱਜ ਹੋਰ ਵੀ ਸਾਰੇ ਇਸ ਤਰ੍ਹਾਂ। ਸੁਖਵਿੰਦਰ ਸਿੰਘ ਹੈਪੀ ਕੋਚਰ ਜੀ, ਵਾਰਡ ਇੰਚਾਰਜ ਹੈ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਹੈ। ਬਹੁਤ ਬਹੁਤ ਵਧਾਈ ਹੋਵੇ ਸਾਡੇ ਇੰਚਾਰਜ ਰਾਣਾ ਰਾਣਾ ਜੀ ਨੂੰ ਤੇ ਸਾਡੇ ਉਮੀਦਵਾਰ ਆਸ਼ੂ ਭਾਰਤ ਭੂਸ਼ਣ ਆਸ਼ੀ ਜੀ ਨੂੰ ਕਿ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ। ਤੇ ਮੈਂ ਸਵਾਗਤ ਕਰਦਾ ਸਾਰੇ ਆਮ ਆਦਮੀ ਪਾਰਟੀ ਤੋਂ ਦੁਖੀ ਹੋ ਕੇ, ਉਹਨਾਂ ਦੀਆਂ ਨੀਤੀਆਂ ਤੋਂ ਤੰਗ ਹੋ ਕੇ, ਉਹਨਾਂ ਦੀ ਡਰਾਮੇਬਾਜ਼ੀ ਤੋਂ ਤੰਗ ਹੋ ਕੇ, ਉਹਨਾਂ ਦੀ ਕਰਪਸ਼ਨ ਤੋਂ ਤੰਗ ਹੋ ਕੇ, ਪੰਜਾਬ ਦੀ ਲਾਅ ਐਂਡ ਆਰਡਰ ਜਿਹੜੀ ਸਥਿਤੀ ਖਰਾਬ ਹੋਈ ਹੈ ਉਸ ਤੋਂ ਤੰਗ ਹੋ ਕੇ, ਜਿਹੜੇ ਇੱਥੇ ਬੁਰਛਾਗਰਦੀ ਹੋ ਰਹੀ, ਗੋਲੀਆਂ ਚੱਲਦੀਆਂ, ਜਿਹੜੇ ਇੱਥੇ ਫਿਰੌਤੀਆਂ ਲੁਧਿਆਣੇ ਦੇ ਵਿੱਚ ਮੰਗੀਆਂ ਜਾ ਰਹੀਆਂ, ਉਸ ਤੋਂ ਤੰਗ ਹੋ ਕੇ ਜਿਹੜੇ ਲੀਡਰ ਕਾਂਗਰਸ ਪਾਰਟੀ ਚ ਆਏ ਹੈ, ਮੈਂ ਇਹਨਾਂ ਦਾ ਪਾਰਟੀ ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਇਸ ਤੋਂ ਪਹਿਲਾਂ ਕਿ ਕਰਵਲ ਜੀ ਵੀ ਤੁਹਾਨੂੰ ਦੋ ਸ਼ਬਦ ਕਹਿਣ, ਪਹਿਲਾਂ ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਸਨਮਾਨਯੋਗ ਸਨਮਾਨਿਤ ਕਰਕੇ ਜੁਆਇਨ ਕਰਾਉਣ।
ਚੰਨੀ ਜੀ ਕਰੋ।
ਸੈਂਟਰ ਆ ਜਾਓ, ਸੈਂਟਰ ਆ ਜਾਓ, ਆਸ਼ੂ ਨਾਲ ਆਓ।
ਕਿਤੇ ਸਿੱਕੀ
ਰਾਣਾ ਜੀ,
ਗੋਪੀ ਜੀ।
ਆ ਕੁਰਸੀਆਂ ਖਿੱਚ ਖਿੱਚ ਲਓ ਪਿੱਛੇ, ਖਿੱਚ ਲਓ, ਖਿੱਚ ਲਓ, ਖਿੱਚ ਲਓ। ਕੋਈ ਨਹੀਂ, ਫਿਰ ਖਿੱਚ ਲਾਂਗੇ।
ਲਿਓ ਜੀ।
ਲਿਆਓ ਲਿਆਓ ਲਿਆਓ,
ਹੈਪੀ ਜੀ।
ਕੁਰਸੀਆਂ ਪਿੱਛੇ ਕਰ।